ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਤੁਹਾਡਾ ਸਵਾਗਤ ਹੈ ਜੀ ਸਾਡੇ ਕਿਚਨ ਵਲੌਗ ਵਿੱਚ। ਤੇ ਅੱਜ ਆਪਾਂ ਗਾਇਸ ਲੱਗੇ ਹਾਂ ਜੀ ਬਣਾਉਣ ਇੱਕ ਬਹੁਤ ਹੀ ਸਪੈਸ਼ਲ ਡਿਸ਼, ਜਿਹਦਾ ਨਾਮ ਹੈਗਾ ਹੈ ਜੀ ਭਰਵੇਂ ਬਤਾਊਂ। ਤੇ ਇਹਨੂੰ ਆਪਾਂ ਕਹਿੰਦੇ ਹਾਂ ਜੀ ਬਤਾਊਂ। ਆਪਾਂ ਐਕਚੁਅਲ 'ਚ ਸਾਵਣ ਦੇ ਮਹੀਨੇ 'ਚ ਨਹੀਂ ਬਣਾਉਂਦੇ ਬਤਾਊਂ, ਕਿਉਂਕਿ ਸਾਵਣ ਦਾ ਮਹੀਨਾ ਹੁੰਦਾ ਹੈ। ਤੇ ਆਪਾਂ ਹੁਣ ਲੱਗੇ ਬਣਾਉਣ। ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਾਂਗੇ ਵੀ ਆਪਾਂ ਰੈਸਪੀ 'ਚ ਕੀ ਕੀ ਬਣਾਉਣਾ, ਕੀ ਕੀ ਪਾਉਣਾ, ਸਾਰਾ ਕੁਝ ਕੱਲਾ ਕੱਲਾ ਦੱਸਾਂਗੇ। ਤੇ ਮਿਲਦੇ ਹਾਂ ਜੀ ਤੁਹਾਨੂੰ ਹੁਣ ਰੈਸਪੀ ਦੇ ਵਿੱਚ, ਜੁੜੇ ਰਹੋ ਸਾਡੇ ਵਲੌਗ ਦੇ ਲੈ ਜੀ। ਬਤਾਊਂ ਤੇ ਮੰਮੀ ਦਾ ਪੀ ਜੀ ਕਰਨ ਇਹਨਾਂ ਨੂੰ ਮਤਲਬ ਛਿੱਲਣ ਦਾ ਪੀ ਵਿੱਚ ਕੱਟ ਕਰਨੇ, ਕਿਉਂਕਿ ਆਪਾਂ ਭਰ ਕੇ ਬਣਾਉਣੇ, ਨਾ ਕਿ ਆਪਾਂ ਕੱਟ ਕੇ ਬਣਾਉਣੇ ਆ। ਤੇ ਤੁਹਾਨੂੰ ਹੁਣ ਮਿਲਦੇ ਹਾਂ ਜੀ ਕੱਟ ਕੁੱਟ ਕੇ ਸਾਰੇ ਬਤਾਊਂ, ਫਿਰ ਬੈਕ ਟੂ ਵਲੌਗ ਮਿਲਦੇ, ਫਿਰ ਜੁੜੇ ਰਹੋ ਸਾਡੇ ਵਲੌਗ ਨਾਲ।
ਹੈਲੋ ਗਾਇਸ, ਆ ਲੈ। ਹੈਲੋ ਗਾਇਸ, ਹੈਲੋ ਗਾਇਸ, ਹੁਣ ਮੈਂ ਲੱਗੀ ਆ ਮਿਰਚਾਂ ਮਸਾਲਾ ਮੈਂ ਗ੍ਰੈਂਡ ਕਰ ਲਏ ਆ ਤੇ ਬੈਂਗਣ ਵੀ ਇੱਧਰ ਮੈਂ ਕੱਟ ਕੇ ਰੱਖ ਲਏ, ਇੱਧਰ ਆਲੂ ਵੀ ਦੋ ਕੱਟ ਲਏ ਆ। ਹੁਣ ਲੱਗੀ ਮੈਂ ਕੜਾਹੀ 'ਚ ਤੇਲ ਪਾਉਣ। ਤੇਲ ਦਿੱਤਾ ਮੈਂ ਗਾਇਸ ਪਾ। ਹੁਣ ਲੱਗੀ ਮੈਂ ਤੁਹਾਨੂੰ ਦਿਖਾਉਂਦੀ ਸਮੱਗਰੀ। ਹਿੰਗ ਲੱਗੀ ਪਾਉਣ ਮੈਂ। ਹਿੰਗ ਮੈਂ ਪਾਤੀ ਆ। ਹੁਣ ਮੈਂ ਜੀਰਾ ਇਹ 'ਚ ਲੱਗੀ ਪਾਉਣੀ ਗਾਇਸ ਭੁੰਨਣ। ਜੀਰਾ ਮਿਲਦਾ ਪਾ, ਮਸਾਲਾ ਪਾਤਾ ਇਹਦੇ ਵਿੱਚ, ਹਲਦੀ ਪਾਤੀ ਆ। ਪਰ ਮੈਂ ਬਤਾਊਂ ਬਣਾਉਣ ਮੈਂ ਸਟੈਪ ਮੈਂ ਇਸ ਤਰ੍ਹਾਂ ਬਣਾਉ, ਤੁਸੀਂ ਹੁਣ ਜਿਸ ਤਰ੍ਹਾਂ ਬਣਾਉਂਦੇ ਆਪਣੇ ਤਰੀਕੇ ਸਾਨੂੰ ਦੱਸ ਦੇਣਾ। ਸਾਡਾ ਤਰੀਕਾ ਤਿਆਰ ਵਾ ਗਾਇਸ। ਆ ਮੇਰੀ ਹੋ ਗਈ ਸਮੱਗਰੀ ਤਿਆਰ। ਹੁਣ ਮੈਂ ਲੱਗੀ ਗਾਇਸ ਭਰਨ। ਤੇਲ ਹੋ ਗਿਆ ਮੇਰਾ ਗਰਮ। ਮਸਾਲੇ ਗਏ ਮੇਰੇ ਰਲ, ਦੇਖ ਸਕਦੇ ਗਾਇਸ ਤੁਸੀਂ।
ਹੁਣ ਲੱਗੀ ਮੈਂ ਭਰ ਕੇ ਬਤਾਊਂ ਵਿੱਚ ਪਾਉਣ ਤੇਲ ਦੇ।
ਗਾਇਸ, ਭਰਤੇ ਆਲੂ ਭਰਤੇ ਵਿੱਚ ਪਾਤੇ ਆ ਜੀ। ਆ ਸਾਡੇ ਆਲੂ ਜੀ ਤੇ ਆ ਗਾਇਸ ਮੰਮੀ ਭਰਨ ਦੀ ਆਲੂ ਤੇ ਆ ਜੀ ਸਾਡਾ ਮਸਾਲਾ ਹੈ। ਗਾਇਸ, ਮੰਮੀ ਬਤਾਊਂ ਪਾਉਂਦੀ ਜੀ ਕੜਾਈ ਵਿੱਚ ਭਰ ਭਰ ਕੇ ਮਸਾਲੇ ਦੇ।
ਕੰਮ ਕਰ ਰਹੇ ਤੇ
ਗਾਇਸ ਹਮ ਤੇ ਆ ਜੀ ਕੜਾਈ ਚ ਪੈ ਗਈ ਬਤਾਊਂ। ਤੇ ਗਾਇਸ, ਵੇਖ ਸਕਦੇ ਜੀ ਕਿੰਨੀ ਸੋਹਣੀ ਸਬਜ਼ੀ ਦੇ ਕਲਰ ਆਇਆ ਹੈ ਜੀ। ਹੁਣ ਆਲੂ ਵੀ ਉੱਤੇ ਦਿੱਤੇ ਜੀ ਪਾ ਮੰਮੀ ਨੇ। ਤੇ ਹੁਣ ਤੁਹਾਨੂੰ ਮਿਲਦੇ, ਬਣ ਗਈ ਸਬਜ਼ੀ ਤਾਂ
ਹਾਂ, ਸਬਜ਼ੀ ਹੋ ਗਈ ਤਿਆਰ ਹੈ।
ਉਹ ਰੈਸਪੀ ਹੋ ਗਈ ਸਾਡੀ ਹੁਣ ਤਿਆਰ। ਹੁਣ ਤੁਹਾਨੂੰ ਮਿਲਦੇ ਹਾਂ ਜੀ ਬੈਕ ਟੂ ਵਲੌਗ, ਜਦੋਂ ਸਬਜ਼ੀ ਸਾਡੀ ਕੀ ਹੋਊਗੀ, ਰੈਡੀ ਹੋ ਜਾਊਗੀ। ਤੇ ਗਾਇਸ, ਤੁਸੀਂ ਕਲਰ ਵੇਖ ਸਕਦੇ ਕਿੰਨੀ ਸੋਹਣੀ ਲੱਗਣ ਦੀ ਉੱਤੇ, ਮਤਲਬ ਟੈਕਸਚਰ ਇੰਨਾ ਕੁ ਸੋਹਣਾ ਲੱਗਣ ਦਿਆ ਨਾ, ਕੋਈ ਕਹਿਣ ਦੀ ਗੱਲ ਨਹੀਂ। ਹੁਣ ਮਿਲਦੇ ਹਾਂ ਜੀ ਤੁਹਾਨੂੰ ਆਪਾਂ ਸਾਡੇ ਜਦੋਂ ਸਾਡੀ ਸਬਜ਼ੀ ਰੈਡੀ ਹੋ ਜਾਊਗੀ ਤਾਂ ਆਪਾਂ ਰੋਟੀ ਰੋਟੀ ਖਾਵਾਂਗੇ ਤੇ ਮਿਲਦੇ ਤੁਹਾਨੂੰ ਬੈਕ ਟੂ ਵਲੌਗ ਦੇ ਵਿੱਚ।
ਗਾਇਸ, ਦੇਖ ਸਕਦੇ ਹੋ ਤੁਸੀਂ, ਸਬਜ਼ੀ ਸਾਡੀ ਹੋ ਚੱਲੀ ਤਿਆਰ।
ਹਜੇ ਹੋਈ ਨਹੀਂ ਚੰਗੀ ਤਰ੍ਹਾਂ।
ਤੇ ਹਜੇ ਹੋਈ ਨਹੀਂ, ਮਤਲਬ ਪੂਰੀ ਬਣ ਰਹੀ ਆ। ਇਹ ਸਾਡੇ ਅੱਜ ਦੇ ਭਰਵੇਂ ਬਤਾਊਂ ਸੀ, ਇਸ ਕਰਕੇ ਹੀ।
ਇਹ ਹੁਣ ਮਤਲਬ ਹਜੇ ਬਣਨ ਦੀ ਵਾ, ਤੁਹਾਨੂੰ ਵਿਖਾਉਂਦੇ ਵੀ ਹੁਣ ਬਣਨ ਦੀ ਆ। ਤੇ ਹੁਣ ਤੁਹਾਨੂੰ ਮਿਲਦੇ ਆ ਜੀ ਬੈਕ ਟੂ ਵਲੌਗ ਜਦੋਂ ਪੂਰੀ ਰੈਡੀ ਹੋ ਜਾਊਗੀ। ਤੇ ਮੰਮੀ ਨੇ ਆਟਾ ਗੁੰਨ ਲਿਆ ਜੀ। ਗਾਇਸ, ਮੰਮੀ ਨੇ ਆਟਾ ਗਿਆ ਜੀ ਗੁੰਨ ਤੇ ਸਬਜ਼ੀ ਵੀ ਸਾਡੀ ਹੁੰਦੀ ਰੈਡੀ। ਮਿਲਦੇ ਤੁਹਾਨੂੰ ਬੈਕ ਟੂ ਵਲੌਗ ਤੇ। ਗਾਇਸ, ਸਬਜ਼ੀ ਹੋ ਗਈ ਜੀ ਸਾਡੀ ਰੈਡੀ, ਵੇਖ ਸਕਦੇ ਜੀ ਕਿੰਨਾ ਸੋਹਣਾ ਕਲਰ ਆ ਗਿਆ ਜੀ। ਮਿਲਦੇ ਹਾਂ ਜੀ ਤੁਹਾਨੂੰ ਹੁਣ, ਮੰਮੀ ਰੋਟੀ ਵੀ ਲਾਉਣ ਲੱਗ ਪਈ ਆ ਜੀ।
ਹੈਲੋ ਗਾਇਸ,
ਮਿਲਦੇ ਹਾਂ ਜੀ ਹੁਣ ਤੁਹਾਨੂੰ ਬਾਅਦ ਵਿੱਚ। ਤੇ ਹੁਣ ਆਪਾਂ ਲੱਗੇ ਵਲੌਗ the and ਕਰਨ। ਚਲੋ ਮਿਲਾਂਗੇ ਜੀ ਹੁਣ ਤੁਹਾਨੂੰ ਕੱਲ੍ਹ। ਗਾਇਸ, ਬਤਾਊਂ, ਚਾਰ ਮਿਰਚਾਂ ਤੇ ਰੋਟੀਆਂ ਲੈਣਤੀਆਂ ਜੀ ਮੰਮੀ ਨੇ। ਹੁਣ ਤੁਹਾਨੂੰ ਖਾ ਪੀ ਕੇ ਮਿਲਾਂਗੇ ਜੀ ਬਾਅਦ ਵਿੱਚ ਕੱਲ੍ਹ ਨੂੰ।